ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਨਾ ਦਾਲ, ਸਾਬਤ ਮੂੰਗੀ ਤੇ ਚਾਵਲ ਇੱਕ ਇੱਕ ਮੁੱਠੀ ਮੈਂ ਭੇਂ ਦਿੱਤੇ 4-5 ਘੰਟੇ ਪਹਿਲਾਂ। ਧੋ ਕੇ ਸਵਾਰ ਕੇ ਭੇਂਤੇ ਸੀ, ਫੁੱਲ ਗਏ ਆ। ਇਹਨੂੰ ਮਿਕਸੀ ਕੱਪ 'ਚ ਆਪਾਂ ਪਾ ਲੈਂਦੇ ਆ ਤੇ 4 ਕੱਪ ਪਾ ਲਈਆਂ ਹਰੀਆਂ ਮਿਰਚਾਂ, ਅਦਰਕ ਦਾ ਟੁਕੜਾ ਇੱਕ ਪਾ ਲਿਆ ਤੇ ਇਹਨੂੰ ਪੀਸ ਲਿਆ, ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ। ਨਮਕ ਤੇ ਅਜਵੈਣ ਤੇ ਉਸ ਤੋਂ ਬਾਅਦ ਪਿਆਜ਼, ਟਮਾਟਰ, ਸ਼ਿਮਲਾ ਮਿਰਚ ਪਾ ਕੇ ਮਿਕਸ ਕਰ ਲਿਆ, ਮਿੱਠਾ ਸੋਡਾ ਪਾਤਾ, ਫਿਰ ਮਿਕਸ ਕਰ ਲਿਆ ਚੰਗੀ ਤਰ੍ਹਾਂ। ਪੈਨ ਗਰਮ ਰੱਖਿਆ, ਇਹਦੇ ਵਿੱਚ ਰਾਈ, ਜੀਰਾ ਤੇ ਤਿਲ ਪਾ ਦਿੱਤੇ ਆ ਤੇ ਇਹ 'ਚ ਸਾਰਾ ਹੀ ਜਿਹੜਾ ਆਪਣਾ ਪੇਸਟ ਉਹ ਪਾ ਕੇ ਸੈੱਟ ਕਰਤਾ। ਉੱਪਰ ਫਿਰ ਉਹੀ ਚੀਜ਼ਾਂ ਪਾਤੀਆਂ, ਰਾਈ, ਤਿਲ ਤੇ ਜੀਰਾ। ਢੱਕ ਦਿੱਤਾ ਸੀ, ਸੇਕ ਲੱਗਿਆ ਪਲਟ ਦਿੰਨੇ ਆ ਤੇ ਇਸ ਤਰ੍ਹਾਂ ਪਲੇਟ ਦੇ ਨਾਲ ਆਪਾਂ ਪਲਟਤਾ। ਇਸ ਤਰ੍ਹਾਂ ਦਬਾ ਦਬਾ ਕੇ ਇਹਨੂੰ ਰਾਲਣਾ। ਬਹੁਤ ਹੀ ਟੇਸਟੀ ਪੌਸ਼ਟਿਕ ਨਾਸ਼ਤਾ ਬਣ ਕੇ ਤਿਆਰ ਹੁੰਦਾ ਆ। ਤੇ ਦੇਖੋ ਜੀ, ਕਿੰਨਾ ਸੋਹਣਾ ਸੌਫਟ ਨਾਸ਼ਤਾ ਬਣਿਆ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਸਰਚ ਕਰ ਸਕਦੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ ਚੈਨਲ ਨੂੰ। ਦੇਖੋ ਜੀ, ਕਿੰਨਾ ਸੋਹਣਾ ਨਾਸ਼ਤਾ ਬਣਿਆ। ਸਤਿ ਸ਼੍ਰੀ ਅਕਾਲ ਜੀ।